ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਸੰਗਤ ਆਈ ਆ ਨਾ, ਇਹਨਾਂ ਸਾਰੀ ਸੰਗਤ ਦੇ ਮੈਂ ਚਰਨਾਂ ਦੇ ਵਿੱਚ ਸਿਰ ਰੱਖ ਕੇ ਤੇ ਮਾਲਕ ਅੱਗੇ ਅਰਦਾਸ ਕਰਦਾ ਵੀ ਮਾਲਕਾ।
ਅੱਜ ਸ਼ੰਭੂ ਬਾਰਡਰ ਤੇ ਜੋ ਕਿਸਾਨ ਮੋਰਚਾ ਚੱਲ ਰਿਹਾ, ਜਿਹੜੀ ਬਹੁਤ ਲੰਮੀ ਕਿਸਾਨਾਂ ਦੀ ਤਿਆਰੀ ਆ, ਉਹਦੇ ਵਿੱਚ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਡੇ ਨਾਲ ਜ਼ਿਲ੍ਹੇ ਦੇ ਆਗੂ ਸਰਦਾਰ ਹਰਬਿੰਦਰਜੀਤ ਸਿੰਘ ਜੀ ਕੰਗ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਅੱਗੇ ਦੀ ਕੀ ਰਣਨੀਤੀ ਹੋ ਸਕਦੀ ਹੈ। ਸਰਦਾਰ ਹਰਬਿੰਦਰਜੀਤ ਸਿੰਘ ਜੀ ਕੰਗ, ਸਭ ਤੋਂ ਪਹਿਲਾਂ ਇਹ ਜਾਣਕਾਰੀ ਲੈਣੀ ਚਾਹੁੰਦੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਕਿੱਡਾ ਵੱਡਾ ਕੇਡਰ ਹੈ ਤੇ ਇਸ ਵੇਲੇ ਕਿੰਨੀ ਗਿਣਤੀ ਲੈ ਕੇ ਤੁਸੀਂ ਪਹੁੰਚੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਜਿਹੜਾ ਕੇਡਰ ਆ, ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਨਾਲ ਨਾਲ ਜਿਹੜਾ ਸਾਡੇ ਦੋ ਫਾਰਮ ਬਣੇ ਆ, ਜਿਹਦੇ 'ਚ ਗੈਰ ਰਾਜਨੀਤਿਕ ਜਿਹੜਾ ਡੱਲੇਵਾਲ ਸਾਹਿਬ ਵਾਲਾ ਮੋਰਚਾ ਵਾ ਤੇ ਨਾਲ ਜਿਹੜਾ ਸਾਡਾ ਵਾ, ਤਕਰੀਬਨ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਮੋਰਚਾ ਲੜਿਆ ਗਿਆ। ਤੇ ਇਸ ਮੋਰਚੇ ਦੇ ਵਿੱਚ ਮੈਂ ਨਾ ਵੀ ਕਿਲੋਮੀਟਰਾਂ ਤੱਕ ਜਿਹੜਾ ਸਿੰਘੂ ਬਾਰਡਰ ਆ, ਆ ਜਿਹੜਾ ਆਪਣਾ ਸ਼ੰਭੂ ਤੇ ਬੈਠੇ ਆ, ਇਹ ਕਿਲੋਮੀਟਰਾਂ ਤੱਕ ਫੈਲਿਆ ਹੋਇਆ ਵਾ। ਇਸੇ ਤਰ੍ਹਾਂ ਜਿਹੜੇ ਦੂਜੇ ਬਾਰਡਰ ਆ, ਐ ਬੜੇ ਵਧੀਆ ਤਰੀਕੇ ਨਾਲ ਉੱਥੇ ਚੱਲ ਰਿਹਾ ਤੇ ਵੱਡੀ ਪੱਧਰ ਤੇ ਲੋਕ ਘਰਾਂ ਚੋਂ ਨਿਕਲੇ ਤੇ ਅਜੇ ਹੋਰ ਵੀ ਨਵੇਂ ਆ ਰਹੇ ਆ।
ਜਿੱਦਾਂ ਇਹ ਫੋਰਮ ਦੀ ਅਗਵਾਈ ਸਰਦਾਰ ਸਰਵਣ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਕਰ ਰਹੇ ਆ, ਤੇ ਪਿਛਲੇ ਦੌਰ ਦੇ ਵਿੱਚ ਜਿਹੜੀਆਂ ਸਰਕਾਰ ਦੇ ਨਾਲ ਮੀਟਿੰਗਾਂ ਚੱਲ ਰਹੀਆਂ, ਅੱਜ ਵੀ ਮੀਟਿੰਗ ਚੱਲ ਰਹੀ, ਜੇ ਇਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ ਤੇ ਅਗਲੀ ਰਣਨੀਤੀ ਕੀ ਹੋਵੇਗੀ?
ਦੇਖੋ ਜੀ, ਜਿਹੜੀ ਸਾਡੀ ਸਵੇਰੇ ਮੀਟਿੰਗ ਹੋਈ, ਉਸ 'ਚ ਤੇ ਇਹੋ ਪਾਸ ਹੋਇਆ ਵੀ ਜੋ ਵੇਖੋ ਮੀਟਿੰਗ ਕਰਨਾ ਜਿਹੜਾ ਵਾ ਉਹ ਇੱਕ ਪਹਿਲ ਕਦਮੀ ਆ। ਜੇ ਅਸੀਂ ਗੱਲਬਾਤ ਨਹੀਂ ਕਰਦੇ, ਕੱਲ੍ਹ ਨੂੰ ਮੀਡੀਆ ਨੂੰ ਜਾਂ ਸਾਰਿਆਂ ਨੂੰ, ਸਾਡੇ ਲੋਕਾਂ ਨੂੰ ਵੀ ਇਹ ਹੋਊਗਾ ਵੀ ਹਰਿਆਣਾ ਸਰਕਾਰ, ਸੈਂਟਰ ਦੀ ਸਰਕਾਰ ਨੂੰ ਇਹ ਆ ਵੀ ਜੇ ਅਸੀਂ ਗੱਲਬਾਤ ਲਈ ਤਿਆਰ ਸੀ, ਫਿਰ ਗੱਲਬਾਤ ਨਹੀਂ ਕਿਸਾਨ ਕਰ ਰਹੇ। ਅਸੀਂ ਕਦੇ ਵੀ ਉਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਚਾਹੁੰਦੇ। ਜੇ ਗੱਲਬਾਤ ਨਾਲ ਹੱਲ ਹੋ ਜਾਂਦਾ, ਵੇਖੋ ਦਿੱਲੀ ਜਾ ਕੇ ਵੀ ਗੱਲਬਾਤ ਨਾਲ ਹੱਲ ਹੋਣਾ, ਜੇ ਗੱਲਬਾਤ ਨਾਲ ਹੱਲ ਹੋ ਜਾਂਦਾ ਸਾਨੂੰ ਕੋਈ ਇਤਰਾਜ਼ ਨਹੀਂ। ਮੀਟਿੰਗ ਚੱਲ ਰਹੀ ਆ, ਜੋ ਮੀਟਿੰਗ ਤੋਂ ਬਾਅਦ ਨਿਕਲ ਕੇ ਆਊਗਾ, ਉਹ ਜਿਹੜੇ ਸਾਡੇ ਸੂਬੇ ਦੇ ਆਗੂ ਆ ਉਹ ਸਾਡੇ ਨਾਲ ਗੱਲ ਸ਼ੇਅਰ ਕਰਨਗੇ। ਉਸ ਤੋਂ ਬਾਅਦ ਦੋਵਾਂ ਫੋਰਮਾਂ ਨਾਲ ਗੱਲ ਕੀਤੀ ਜਾਊਗੀ। ਜੋ ਅਗਲੀ ਰਣਨੀਤੀ ਆ, ਉਹ ਭਾਰਤ ਦੀਆਂ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਇਸ ਵੇਲੇ ਸੰਘਰਸ਼ ਦੇ ਮੈਦਾਨ 'ਚ ਆ, ਉਹਨਾਂ ਦੀ ਰਾਏ ਨਾਲ ਉਹ ਫਿਰ ਅੱਗੇ ਲੜਿਆ ਜਾਊ।
ਜਿਵੇਂ ਕਿ ਇੱਕ ਬੰਨੇ ਸਰਕਾਰ ਸੱਦਾ ਦੇ ਰਹੀ, ਵਾਰ-ਵਾਰ ਗੱਲਬਾਤ ਕਰਦਾ, ਤੇ ਦੂਸਰੀ ਸਾਈਡ ਤੋਂ ਗੋਲਾਬਾਰੀ ਕਰ ਰਹੀ ਹੈ, ਸਾਡੇ ਉੱਤੇ ਜਿਹੜਾ ਉਹ ਤਸ਼ੱਦਦ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਆ ਕੇ ਗੋਲਾਬਾਰੀ ਆਪਣੀ ਹੱਦ ਨੂੰ ਟੱਪ ਕੇ ਕੀਤੀ ਜਾ ਰਹੀ ਹੈ। ਦੋਹਰੀ ਰਣਨੀਤੀ ਸਰਕਾਰ ਦੀ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਮੈਂ ਤੇ ਕੱਲ੍ਹ ਵੀ ਬੇਨਤੀ ਕੀਤੀ ਵੀ ਵੇਖੋ ਅਸੀਂ ਖਾਲੀ ਹੱਥਾਂ ਨਾਲ ਜਾ ਰਹੇ ਹਾਂ ਔਰ ਪੀਸਫੁਲੀ ਸਾਡਾ ਧਰਨਾ ਵਾ, ਅਸੀਂ ਕਦੀ ਰੋੜਾ ਵੀ ਕਿਸੇ ਨੂੰ ਨਹੀਂ ਮਾਰਿਆ। ਤੇ ਆਹ ਜਿਹੜੇ ਬਾਰਡਰ ਬਣਾ ਦਿੱਤੇ ਗਏ ਆ, ਜਿਸ ਤਰ੍ਹਾਂ ਚੀਨ ਦਾ ਬਾਰਡਰ, ਪਾਕਿਸਤਾਨ ਦਾ ਬਾਰਡਰ ਆ, ਵੇਖੋ ਦਿੱਲੀੋਂ ਜਿਹੜੀ ਦਿੱਲੀ ਸਾਡੀ ਹਰ ਜਿਹੜਾ ਅਸੀਂ ਝੋਨਾ ਬੀਜਦੇ ਆ, ਜਿਹੜੀ ਉਹਨਾਂ ਦੇ ਟੇਬਲਾਂ 'ਤੇ ਰੋਟੀ ਜਾਂਦੀ ਆ, ਚੌਲ ਜਾਂਦੇ, ਉਹ ਸਾਰੇ ਸਾਡੇ ਇੱਥੋਂ ਜਾਂਦੇ ਆ। ਪਰ ਜਿਹੜੇ ਕੱਲ੍ਹ ਦੇ ਹਾਲਾਤ ਬਣਾਏ ਪਏ ਵੀ ਡਰੋਨ ਰਾਹੀਂ ਸਾਡੇ ਬੰਬ ਸੁੱਟੇ ਗਏ, ਵੀ ਜਿਸ ਤਰ੍ਹਾਂ ਸਾਡੇ ਕੋਲ ਕੋਈ ਹਥਿਆਰ ਆ ਜਾਂ ਕੀ ਆ, ਅਸੀਂ ਬਿਲਕੁਲ ਸ਼ਾਂਤਮਈ ਤਰੀਕੇ ਨਾਲ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਵਾਰਸ ਆ, ਗੁਰੂ ਅਰਜਨ ਸਾਹਿਬ ਦੇ ਵਾਰਸ ਆ, ਜਿਨ੍ਹਾਂ ਸਾਨੂੰ ਸ਼ਾਂਤਮਈ ਸੰਘਰਸ਼ ਕਰਨਾ ਸਿਖਾਇਆ। ਅਸੀਂ ਜਿਹੜਾ ਜ਼ਬਰ ਦਾ ਮੁਕਾਬਲਾ ਉਹ ਸਬਰ ਨਾਲ ਕਰਾਂਗੇ। ਪਰ ਇੱਕ ਗੱਲ ਆ ਵੀ ਜੇ ਮੋਦੀ ਸਰਕਾਰ ਇਸੇ ਤਰ੍ਹਾਂ ਸਾਡੇ ਤੇ ਤਸ਼ੱਦਦ ਕਰਦੀ ਰਹੀ ਤੇ ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਤੁਹਾਡੇ ਮੀਡੀਆ ਰਾਹੀਂ ਜਿਹੜੀ ਖਬਰ ਆ ਇਹ ਵਰਲਡ ਤੱਕ ਚੱਲ ਗਈ ਆ, ਇਹਨੂੰ ਜਿਹੜਾ ਜਵਾਬ ਦੇਣਾ ਉੱਪਰ ਤੱਕ ਆ, ਇਹ ਬੜਾ ਔਖਾ ਹੋ ਜੂ।
ਜਿਵੇਂ ਕਿ ਅੱਜ ਹਾਲਾਤ ਲੱਗ ਰਹੇ ਆ, ਜਿੰਨੇ ਵੀ ਬਾਰਡਰ ਆ ਰਾਜ ਹਰਿਆਣਾ ਔਰ ਪੰਜਾਬ ਦੇ, ਸਾਰਿਆਂ ਨੂੰ ਬਿਲਕੁਲ ਸੀਲ ਕੀਤਾ ਜਾ ਰਿਹਾ, ਕਿਉਂਕਿ ਦੂਜੇ ਬਾਰਡਰਾਂ ਤੋਂ ਵੀ ਕਿਸਾਨ ਪਹੁੰਚ ਰਹੇ ਦਿੱਲੀ ਦੇ ਵਿੱਚ, ਕਿਉਂ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਦੇਖੋ ਜੀ, ਵੱਡੀ ਗੱਲ ਇਹ ਆ ਵੀ ਜਿਹੜਾ ਬਾਰਡਰ ਸੀਲ ਕਰਨਾ, ਇੱਕ ਤੇ ਐਤਕੀ ਸਾਡੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸ਼ਹਿਰੀਆਂ ਨੂੰ, ਜਿਹੜਾ ਵੀ ਤਬਕਾ ਵਾ, ਇਹ ਪਤਾ ਲੱਗ ਗਿਆ ਵੀ ਕਿਸਾਨ ਜਿਹੜੀ ਸੜਕਾਂ ਨਹੀਂ ਜਾਮ ਕਰ ਰਹੇ, ਇਸ ਵੇਲੇ ਜਿਹੜੀਆਂ ਸਰ ਕੇਂਦਰ ਦੀ ਸਰਕਾਰ ਤੇ ਖੱਟਰ ਸਰਕਾਰ ਆ, ਉਹਨਾਂ ਨੇ ਸੜਕਾਂ ਜਾਮ ਕੀਤੀਆਂ ਔਰ ਸਾਡੇ ਤੋਂ ਵੀਹ ਦਿਨ ਪਹਿਲਾਂ ਕਰਤੀਆਂ ਵਾ। ਇਸ ਕਰਕੇ ਸਾਡੀ ਮਜਬੂਰੀ ਅੱਜ ਰਸਤਾ ਖੋਲ੍ਹ ਦੇਣ, ਅਸੀਂ ਦਿੱਲੀ ਜਿਹੜਾ ਲਿਖਿਆ ਹੋਇਆ ਪ੍ਰੋਗਰਾਮ ਉੱਥੇ ਪਹੁੰਚ ਜਾਂਗੇ, ਨਹੀਂ ਤੇ ਅੱਜ ਵਾਲਾ ਜਿੰਨਾ ਵੀ ਪ੍ਰੋਗਰਾਮ ਆ, ਇਹ ਇਸ ਵੇਲੇ ਸਾਰੀ ਦਿੱਲੀ ਸੀਲ ਕਰਾਉਣਾ ਜਿਹੜਾ ਵਾ ਉਹ ਮੋਦੀ ਸਰਕਾਰ ਦੇ ਹੱਥ ਆ, ਨਾ ਕਿ ਕਿਸਾਨਾਂ ਮਜ਼ਦੂਰਾਂ ਲਈ।
ਜਿਵੇਂ ਕਿ ਅਸੀਂ ਵੇਖ ਰਹੇ ਹਾਂ, ਪੱਤਰਕਾਰ ਭਾਈਚਾਰਾ ਵੀ ਵੇਖ ਰਿਹਾ ਵੀ ਬਹੁਤ ਵੱਡੀ ਪੱਧਰ ਤੇ ਲੰਗਰ ਦਾ ਪ੍ਰਬੰਧ ਕੀਤਾ ਰਿਹਾ, ਖਾਣ ਵਾਲੀਆਂ ਵਸਤਾਂ ਦਾ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ, ਦਵਾਈਆਂ ਬੂਟੀਆਂ ਦਾ ਪ੍ਰਬੰਧ ਕੀਤਾ ਗਿਆ। ਇਹ ਸਾਰੇ ਪ੍ਰਬੰਧ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਲਾਗੇ ਦੇ ਲੋਕਾਂ ਨੇ ਪ੍ਰਬੰਧ ਕੀਤਾ ਜਾਂ ਕਿਸਾਨ ਕੋਈ ਆਪਣਾ ਪ੍ਰਬੰਧ ਕਰਕੇ ਆਏ ਆ?
ਦੇਖੋ ਜੀ, ਇਹ ਗੁਰੂ ਨਾਨਕ ਸਾਹਿਬ ਜੀ ਦਾ ਸਿਧਾਂਤ ਹੈ, ਵੀਹ ਰੁਪਇਆਂ ਦਾ ਜਿਹੜਾ ਲੰਗਰ ਚਲਾ ਕੇ ਗਏ ਸੀ, ਉਹ ਲੰਗਰ, ਉਹ ਮਰਿਆਦਾ ਜਿਹੜੀ ਆ, ਇਹ ਸਿੱਖ ਕੌਮ ਵਾਸਤੇ, ਇਹ ਸਾਡੇ ਕਿਸਾਨਾਂ ਵਾਸਤੇ ਇੱਕ ਬੜੀ ਵੱਡੀ ਪੱਧਰ ਤੇ ਆ, ਕਿਉਂਕਿ ਅੱਜ ਤੱਕ ਜਿੰਨੀਆਂ ਵੀ ਲੜਾਈਆਂ ਲੜੀਆਂ ਵਾ ਜਥੇਬੰਦੀ ਨੇ ਜਾਂ ਸਿੱਖਾਂ ਨੇ ਜਾਂ ਹੋਰ ਭਾਈਚਾਰੇ ਨੇ, ਜਦੋਂ ਲੋਕਾਂ ਦਾ ਸਾਥ ਮਿਲਦਾ, ਜਦੋਂ ਲੋਕਾਂ ਦਾ ਸਹਿਯੋਗ ਮਿਲਦਾ ਵਾ, ਉਦੋਂ ਇਹ ਜਿਹੜਾ ਅੰਦੋਲਨ ਆ ਉਹ ਸਿਖਰਾਂ ਤੇ ਪਹੁੰਚਦਾ। ਤੇ ਅਸੀਂ ਵਾਅਦੇ ਨਾਲ ਕਹਿੰਦੇ ਆ ਵੀ ਜਿਹੜੇ ਹਿਸਾਬ ਨਾਲ ਲੋਕਾਂ ਨੇ ਇੱਥੋਂ ਦੇ ਘਰਾਂ ਦੇ ਦਰਵਾਜ਼ੇ ਸਾਡੇ ਲਈ ਖੋਲ੍ਹਤੇ ਆ, ਇਸ਼ਨਾਨ ਪਾਣੀ ਕਰ ਲਈ, ਵੱਡੀ ਪੱਧਰ ਤੇ ਲੰਗਰ ਪਹੁੰਚ ਰਹੇ ਆ, ਵੱਡੀ ਪੱਧਰ ਤੇ ਸਾਡਾ ਸਹਿਯੋਗ ਦਿੱਤਾ ਜਾ ਰਿਹਾ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ, ਹੋਰ ਜਥੇਬੰਦੀਆਂ ਵੱਲੋਂ, ਇਹ ਜਿਹੜਾ ਲੰਗਰ ਹੈ ਸਾਡੇ ਗੁਰੂ ਦਾ ਚਲਾਇਆ ਲੰਗਰ ਅੱਜ ਹਰ ਮੂੰਹ ਦੇ ਵਿੱਚ ਪੈਂਦਾ ਵਾ। ਤੇ ਇਹਦੋਂ ਵੱਡਾ ਸਹਿਯੋਗ ਜਿਹੜਾ ਪਿੰਡਾਂ ਦੇ ਵਿੱਚੋਂ ਵੇਖੋ, ਅੱਜ ਤੱਕ ਜਦੋਂ ਲੜਾਈਆਂ ਲੜੀਆਂ ਜਾਂਦੀਆਂ ਸੀ ਤੇ ਲੋਕ ਪਛਾਣ ਨੂੰ ਜਾਂਦੇ ਵੇਖੇ, ਪਰ ਆ ਜਿਹੜੇ ਕੱਲ੍ਹ ਦੇ ਹਾਲਾਤ ਵੇਖ ਲੋਕ ਜਿਹੜੇ ਆ ਫੋਨ ਕਰ ਕਰ ਪੁੱਛ ਰਹੇ ਆ ਵੀ ਅਸੀਂ ਪਿੰਡਾਂ ਤੋਂ ਕਿਹੜੀ ਚੀਜ਼ ਲੈ ਕੇ ਆਈਏ, ਤੇ ਦੁਬਾਰਾ ਫਿਰ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪਹੁੰਚ ਰਹੇ।
ਜਿਵੇਂ ਕਿ ਨੌਜਵਾਨਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਬਾਰਡਰ ਦੇ ਉੱਤੇ ਜਾ ਕੇ, ਤੇ ਨੌਜਵਾਨ ਜਿਹੜੇ ਆ ਉਹ ਬਹੁਤ ਉਤਾਵਲੇ ਆ ਆਪਣੇ ਆਪ ਅੱਗੇ ਵਧਣ ਲਈ। ਕੀ ਇਹ ਜਥੇਬੰਦੀ ਇਸ ਫੈਸਲੇ ਨੂੰ ਲਾਗੂ ਕਰ ਸਕਦੀ ਹੈ ਕਿ ਦਿੱਲੀ ਕੂਚ ਕਰਨ ਵਾਸਤੇ ਸਾਨੂੰ ਨੌਜਵਾਨਾਂ ਦਾ ਸਹਾਰਾ ਲੈਣਾ ਪਵੇ ਤੇ ਸਾਨੂੰ ਅੱਗੇ ਵਧਣਾ ਪਵੇ?
ਦੇਖੋ ਜੀ, ਇਹਦੇ 'ਚ ਤੇ ਇਹੋ ਹੀ ਆ ਵੀ ਜਿਹੜੀ ਮੀਟਿੰਗ ਚੱਲ ਰਹੀ, ਉਸ ਤੋਂ ਬਾਅਦ ਜੋ ਵੀ ਪੰਧੇਰ ਸਾਹਿਬ ਨਿਕਲ ਕੇ ਆਉਣਗੇ, ਡੱਲੇਵਾਲ ਸਾਹਿਬ ਮੀਟਿੰਗ ਤੋਂ ਬਾਅਦ ਜੋ ਅਨਾਉਂਸ ਕਰਨਗੇ, ਠੀਕ ਹੈ। ਨੌਜਵਾਨਾਂ 'ਚ ਜਜ਼ਬਾ ਵਾ, ਪਰ ਜੋਸ਼ ਦੇ ਨਾਲ ਨਾਲ ਹੋਸ਼ ਵੀ ਜਿਹੜੀ ਉਹ ਜ਼ਰੂਰੀ ਆ। ਜੇ ਇਕੱਲਾ ਜੋਸ਼ ਰੱਖਾਂਗੇ ਤੇ ਕੋਈ ਫਾਇਦਾ ਨਹੀਂ ਆ। ਹੋਸ਼ ਜੋ ਜਥੇਬੰਦਕ ਆ, ਪੀਸਫੁਲੀ ਧਰਨਾ ਜਿਹੜਾ ਚਲਾਵਾਂਗੇ। ਸਾਡੇ ਵੱਲੋਂ ਕਦੀ ਵੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ, ਕਿਸੇ ਕਰਮਚਾਰੀ ਦੇ ਕੋਈ ਰੋੜਾ ਤੱਕ ਨਹੀਂ ਮਾਰਿਆ ਜਾਊਗਾ। ਉਹ ਜੋ ਕਰਨਾ ਉਹ ਉਹਨਾਂ ਦੀ ਡਿਊਟੀ।
ਹੁਣ ਜਿਹੜੀ ਪਿੰਡਾਂ ਦੇ ਵਿੱਚ ਪਿੱਛੇ ਲਾਮਬੰਦੀ ਆ, ਜਿਹੜੇ ਤੁਹਾਡੇ ਦੁਬਾਰਾ ਦੁਬਾਰਾ ਜਥੇ, ਜਿਵੇਂ ਦਿੱਲੀ ਦੇ ਵਿੱਚ ਸਮਰਥਨ ਮਿਲ ਰਿਹਾ ਸੀ ਕਿ ਦੁਬਾਰਾ ਦੁਬਾਰਾ ਪਿੰਡਾਂ 'ਚੋਂ ਜਥੇ ਆ ਰਹੇ, ਹੁਣ ਪਿੰਡਾਂ ਦੀ ਤਿਆਰੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਜਿਹੜਾ ਪਿੰਡਾਂ ਦੀ ਤਿਆਰੀ ਆ, ਬੜੀ ਖੁਸ਼ੀ ਦੀ ਗੱਲ ਆ ਵੀ ਕੱਲ੍ਹ ਪਰਸੋਂ ਤੋਂ ਤਰਨਤਾਰਨ ਜ਼ਿਲ੍ਹੇ ਦੇ ਜਿੰਨੇ ਪਿੰਡ, ਉਹਨਾਂ ਦੇ ਵਿੱਚ ਬੀਬੀਆਂ, ਸਾਡੀਆਂ ਸਤਿਕਾਰਯੋਗ ਭੈਣਾਂ ਮਾਰਚ ਕਰ ਕਰਕੇ ਲੋਕਾਂ ਨੂੰ ਜਗਾ ਰਹੀਆਂ ਵੀ ਸਾਡੇ ਭਰਾ, ਸਾਡੇ ਘਰ ਵਾਲੇ, ਸਾਡੇ ਪਰਿਵਾਰ ਜਿਹੜੇ ਉਹ ਦਿੱਲੀ ਦੀ ਹੱਦ ਤੇ ਜਾ ਬੈਠੇ ਆ ਤੇ ਉਹਨਾਂ ਦਾ ਸਹਿਯੋਗ ਕੀਤਾ ਜਾਵੇ। ਤੇ ਉਹ ਵੇਖੋ ਆ ਸੰਗਤ ਆ ਗਈ ਆ, ਇਹਦੋਂ ਵੱਡੀ ਪੱਧਰ ਤੇ ਸੰਗਤਾਂ ਅਸੀਂ ਰੋਕ ਕੇ ਰੱਖੀਆਂ ਜੇ ਵੀ ਸਾਨੂੰ ਇੱਧਰੋਂ ਵੇਖ ਲੈਣ ਦਿਓ ਕੀ ਹੁੰਦਾ ਵਾ, ਤੇ ਜਦੋਂ ਸਾਨੂੰ ਇੱਧਰੋਂ ਕੋਈ ਕਾਲ ਆਉਂਦੀ ਆ, ਉਹਨਾਂ ਮਗਰੋਂ ਉਸੇ ਤਰ੍ਹਾਂ ਦੁਬਾਰਾ ਜਿਹੜਾ ਉੱਥੋਂ ਦੁਬਾਰਾ ਨਿਕਲਦੇ।
ਔਰ ਸਾਡੇ ਨਾਲ ਸਰਦਾਰ ਬਲਦੇਵ ਸਿੰਘ ਵੀ ਹੈ, ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਜਿਹੜੀ ਹੁਣ ਦੀ ਸਥਿਤੀ ਆ ਉਹਨੂੰ ਬਲਦੇਵ ਸਿੰਘ ਜੀ ਤੁਸੀਂ ਕਿਵੇਂ ਦੇਖ ਰਹੇ ਹੋ?
ਮੈਂ ਤੇ ਇਸ ਤਰ੍ਹਾਂ ਵੇਖਦਾ ਵੀ ਇਹ ਬਹੁਤ ਸੂਝਵਾਨ ਸਾਰੇ ਆਪਣੇ ਜਿੰਨੇ ਪੰਧੇਰ ਸਾਹਿਬ ਆ ਜਾਂ ਡੱਲੇਵਾਲ ਸਾਹਿਬ ਆ, ਬਹੁਤ ਸੂਝਵਾਨ ਬੰਦੇ ਆ। ਅੱਜ ਇਹ ਫੈਸਲਾ ਜੇ ਢਾਉਣਾ ਹੋਵੇ ਤਾਂ ਇੱਕ ਦੋ ਘੰਟਿਆਂ ਦਾ ਕੰਮ ਆ। ਇਹ ਗੌਰਮੈਂਟ ਨਾ ਸਮਝੇ ਵੀ ਇਹ ਕੋਈ ਇਹਨਾਂ ਕੋਲ ਨਹੀਂ ਟੁੱਟਦਾ। ਉਹਦੇ 'ਚ ਇਹ ਆ ਵੀ ਢਾਹ ਤੇ ਘੜੀ ਚੋਂ ਦੀ ਸਕਦੇ ਆ, ਪਰ ਉਹਨੂੰ ਸਾਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪੈ ਸਕਦਾ। ਇਹ ਗੌਰਮੈਂਟ ਦਾ ਇਰਾਦਾ ਨਾ ਵੀ ਇਹ ਢਾਹ ਨਹੀਂ ਸਕਦੀ। ਢਾਹ ਤੇ ਸਾਨੂੰ ਜਦੋਂ ਲੀਡਰਾਂ ਨੇ ਹੁਕਮ ਕਰਤਾ, ਅਸੀਂ ਘੰਟੇ ਦੋ ਘੰਟੇ ਸਭ ਕੁਝ ਵਿਹਲਾ ਕਰ ਦੇਣਾ। ਪਰ ਅਸੀਂ ਇਹ ਸੋਚਦੇ ਹਾਂ ਵੀ ਜੋ ਆਪਣੇ ਨਾਲ ਲੈ ਕੇ ਆਏ ਆ, ਆਪਣੇ ਬੱਚੇ ਆ ਜਾਂ ਆਪਣੇ ਭਰਾ ਵਾ ਜਾਂ ਚਾਚੇ ਤਾਏ ਆ, ਵੀ ਨੁਕਸਾਨ ਨਹੀਂ ਹੋਣਾ ਚਾਹੀਦਾ। ਗੌਰਮੈਂਟ ਜਿਹੜੀ ਆ ਉਹਨੇ ਅਸੀਂ ਪੀਸਫੁੱਲ ਆਰਾਮ ਨਾਲ ਬੈਠੇ ਆ, ਉਹਨਾਂ ਨੂੰ ਸਾਡੇ ਨਾਲ ਗੱਲਬਾਤ ਕਰਕੇ ਇਹ ਨਿਪਟਾਰਾ ਕਰਨਾ ਚਾਹੀਦਾ।
ਇਹ ਸਨ ਸਰਦਾਰ ਬਲਦੇਵ ਸਿੰਘ ਜੀ, JOHAL LAHORIYA TV ਦੇ ਨਾਲ ਸਰਦਾਰ ਕੁਲਵਿੰਦਰ ਸਿੰਘ ਜੀ।
ਤੋਂ ਵੱਡਾ ਚੋਰ ਪ੍ਰਧਾਨ ਮੰਤਰੀ, ਪਹਿਲਾਂ ਗੁਜਰਾਤ ਲੁੱਟਿਆ ਤੇ ਹੁਣ ਦੇਸ਼ ਲੁੱਟ ਰਿਹਾ ਹੈ, ਰੇਲਾਂ ਵੇਚਤੀਆਂ ਰੇਲਾਂ। ਭਰਾਓ, ਸਭ ਤੋਂ ਮਾੜਾ ਪ੍ਰਧਾਨ ਮੰਤਰੀ ਦੇਸ਼ ਦਾ ਹੈ ਮੋਦੀ। ਨਾ ਇਹਦੇ ਘਰ ਵਾਲੀ ਤੇ ਨਾ ਖੱਟਰ ਦੇ ਘਰ ਵਾਲੀ, ਇਹਨਾਂ ਨੂੰ ਕੀ ਪਤਾ ਇਹ ਬੱਚੇ ਕਿਸ ਤਰ੍ਹਾਂ ਪਾਲਣੇ।
ਇੱਥੋਂ ਹੀ ਕਰ ਲਈਏ।
ਇਹ ਰੱਖਾ ਬਣਾ
ਨਹੀਂ, ਕੋਈ ਚੱਲਣ ਦੋ ਕੋਈ ਨਹੀਂ।
ਚੱਲ ਕੋਈ ਨਹੀਂ, ਕੋਈ ਗੱਲ ਨਹੀਂ। ਕਿੰਨਾ ਥਾਂ ਉਹ ਟਰਾਲੀ ਵਾਲਾ ਡਰੀ ਜਾਂਦਾ, ਦੱਸ ਕੋਈ ਅੰਦਾਜ਼ਾ ਹੀ ਨਹੀਂ ਗਾ ਵੀ।
इसने आम जनता के, आम लोगों के रास्ते बंद करे हैं, कुदरत ने उसके रास्ते बंद करे हैं। बीजेपी की विनाश काले विपरीत बुद्धि, विनाश काले विपरीत बुद्धि।
ਅੱਜ ਬੀਜੇਪੀ ਕੀ ਬੁੱਧੀ ਦਾ ਨਾਸ਼ ਹੋ ਚੁੱਕਿਆ, ਕਿਉਂਕਿ ਬੀਜੇਪੀ ਦਾ ਅੰਤ ਆ। ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਸੰਗਤ ਆਈ ਆ ਨਾ, ਇਹਨਾਂ ਸਾਰੀ ਸੰਗਤ ਦੇ ਮੈਂ ਚਰਨਾਂ ਦੇ ਵਿੱਚ ਸਿਰ ਰੱਖ ਕੇ ਤੇ ਮਾਲਕ ਅੱਗੇ ਅਰਦਾਸ ਕਰਦਾ ਵੀ ਮਾਲਕਾ।